ਪਿਆਰਿਓ, ਅੱਜ ਅਸੀਂ ਮਾਂ ਕਲੀਸਿਯਾ ਦੇ ਨਾਲ ਮਿਲ ਕੇ ਪ੍ਰਭੂ ਪ੍ਰਕਾਸ਼ ਦਾ ਦਿਹਾੜਾ, ਐਪੀਫਨੀ ਫੀਸਟ ਅਤੇ ਨਾਲ ਹੀ ਮਜੂਸੀਆਂ ਦੀ ਈਦ ਮਨਾ ਰਹੇ ਹਾਂ। ਜਦੋਂ ਅਸੀਂ ਮੱਤੀ ਦੀ ਅੰਜੀਲ ਉਹਦਾ 2 ਬਾਬ ਵਿੱਚ ਦੇਖਦੇ ਪੜ੍ਹਦੇ ਹਾਂ ਤਾਂ ਉੱਥੇ ਲਿਖਿਆ ਹੈ, ਜਾਂ ਯਿਸੂ ਰਾਜਾ ਹੈਰੋਦੇਸ ਦੇ ਦਿਨੀਂ ਯਹੂਦੀਆ ਦੇ ਬੈਤਲਹਮ ਵਿੱਚ ਜੰਮਿਆ, ਤਾਂ ਵੇਖੋ, ਜੋਤਸ਼ੀਆਂ ਨੇ ਚੜ੍ਹਦੇ ਪਾਸਿਓਂ ਯਰੂਸ਼ਲਮ ਵਿੱਚ ਆਣ ਕੇ ਕਿਹਾ, ਜਿਹੜਾ ਯਹੂਦੀਆਂ ਦਾ ਪਾਤਸ਼ਾਹ ਜੰਮਿਆ ਹੈ, ਉਹ ਕਿੱਥੇ ਆ? ਕਿਉਂ ਜੋ ਅਸਾਂ ਚੜ੍ਹਦੇ ਪਾਸੇ ਉਹਦਾ ਤਾਰਾ ਡਿੱਠਾ ਅਤੇ ਉਹਨੂੰ ਮੱਥਾ ਟੇਕਣ ਆਏ ਹਾਂ। ਇਹ ਗੱਲ ਸੁਣ ਕੇ ਰਾਜਾ ਹੈਰੋਦੇਸ ਸਾਰੇ ਯਰੂਸ਼ਲਮ ਸਣੇ ਘਬਰਾਇਆ। ਨਾਲ ਹੀ ਅਸੀਂ ਪੜ੍ਹਾਂਗੇ ਜ਼ਬੂਰਾਂ ਦਾ ਗ੍ਰੰਥ 72 ਬਾਬ ਉਹਦੀ 10 ਆਇਤ ਵਿੱਚ ਲਿਖਿਆ ਹੈ, ਤਰਸ਼ੀਸ਼ ਔਰ ਟਾਪੂਆਂ ਦੇ ਰਾਜੇ ਭੇਟ ਲਿਆਉਣਗੇ, ਸ਼ਬਾ ਤੋਂ ਸਬਾ ਦੇ ਰਾਜੇ ਨਜ਼ਰਾਨੇ ਪਹੁੰਚਾਉਣਗੇ। ਸਗੋਂ ਸਾਰੇ ਰਾਜੇ ਉਸ ਦੇ ਅੱਗੇ ਮੱਥਾ ਟੇਕਣਗੇ, ਸਾਰੀਆਂ ਕੌਮਾਂ ਉਸ ਦੀ ਸੇਵਾ ਕਰਨਗੀਆਂ। ਇਸੇ ਤਰ੍ਹਾਂ ਯਸ਼ਾਇਆ ਨਬੀ ਦਾ ਗ੍ਰੰਥ 60 ਬਾਬ ਦੀ 6 ਆਇਤ ਵਿੱਚ ਲਿਖਿਆ ਹੈ, ਬਹੁਤ ਸਾਰੇ ਊਠ ਤੈਨੂੰ ਢੱਕ ਲੈਣਗੇ, ਮਿਦਿਆਨ ਅਤੇ ਏਫਾਹ ਦੇ ਜਵਾਨ ਊਠ ਸਾਰੇ ਸਬਾ ਤੋਂ ਆਉਣਗੇ, ਸੋਨਾ, ਲੁਬਾਨ ਚੁੱਕਣਗੇ ਅਤੇ ਯਹੋਵਾ ਦੀ ਉਸਤਤ ਦਾ ਪ੍ਰਚਾਰ ਕਰਨਗੇ। ਸੋ ਪਿਆਰਿਓ, ਅੱਜ ਜਦੋਂ ਅਸੀਂ ਇਹ ਈਦ ਮਨਾ ਰਹੇ ਹਾਂ ਤਾਂ ਜ਼ਿਕਰ ਕਰਦੇ ਹਾਂ ਕਿ ਤਿੰਨ ਮਜੂਸੀ ਜੋ ਪ੍ਰਭੂ ਯਿਸੂ ਮਸੀਹ ਦੇ ਦਰਸ਼ਨ ਕਰਨ ਵਾਸਤੇ ਆਏ, ਇਹ ਰਾਜੇ ਸਨ, ਮਜੂਸੀ ਸਨ, ਵਿਦਵਾਨ ਸਨ ਅਤੇ ਤਾਰਿਆਂ ਦਾ ਗਿਆਨ ਰੱਖਣ ਵਾਲੇ ਸਨ। ਉਹਨਾਂ ਇਹ ਆਪਣੇ ਗਿਆਨ ਅਨੁਸਾਰ ਦੇਖਿਆ ਕਿ ਚੜ੍ਹਦੇ ਵਾਲੇ ਪਾਸੇ ਅਸਮਾਨ ਵਿੱਚ ਇੱਕ ਅਨੋਖਾ ਤਾਰਾ ਹੈ, ਜਿਸ ਤੋਂ ਭਾਵ ਹੈ ਕਿ ਯਹੂਦੀਆਂ ਦਾ ਰਾਜਾ ਪੈਦਾ ਹੋਇਆ ਹੈ। ਉਹ ਪੂਰਬ ਤੋਂ ਚੜ੍ਹਦੇ ਵਾਲੇ ਪਾਸੇ ਉਹ ਤਾਰੇ ਦੀ ਅਗਵਾਈ ਪਾ ਕੇ ਤਾਰੇ ਦੇ ਪਿੱਛੇ ਪਿੱਛੇ ਆਏ। ਭਾਵੇਂ ਕਿ ਬਾਈਬਲ ਵਿੱਚ ਇਹਨਾਂ ਦੀ ਪੱਕੀ ਗਿਣਤੀ ਨਹੀਂ ਲਿਖੀ, ਪਰ ਰੋਮਨ ਕੈਥੋਲਿਕ ਚਰਚ ਇਸ ਦੀ ਗਿਣਤੀ ਚਾਰ ਦੱਸਦਾ ਹੈ ਅਤੇ ਇਹ ਵੀ ਆਖਦਾ ਕਿ ਇੱਕ ਮਜੂਸੀ ਭਾਰਤ ਤੋਂ ਆਇਆ, ਪਰ ਉਹ ਕਿਸੇ ਕਾਰਨ ਕਰਕੇ ਪ੍ਰਭੂ ਯਿਸੂ ਮਸੀਹ ਦੇ ਦਰਸ਼ਨ ਨਹੀਂ ਕਰ ਸਕਿਆ। ਸਗੋਂ ਉਹ ਤਿੰਨ ਮਜੂਸੀ ਹੀ ਪ੍ਰਭੂ ਯਿਸੂ ਮਸੀਹ ਕੋਲ ਪਹੁੰਚ ਕੇ ਉਹਦੇ ਦਰਸ਼ਨ ਕੀਤੇ। ਕੁਝ ਇਤਿਹਾਸਕ ਲਿਖਤਾਂ ਇਹ ਵੀ ਬਿਆਨ ਕਰਦੀਆਂ ਨੇ ਕਿ ਇਹ ਮਜੂਸੀ ਕੋਈ ਆਮ ਨਹੀਂ ਸਨ, ਇਹ ਬਹੁਤ ਵੱਡੇ ਰਾਜੇ ਸਨ। ਇਹ ਵੀ ਮੰਨਿਆ ਜਾਂਦਾ ਹੈ ਕਿ ਮਜੂਸੀਆਂ ਕੋਲ ਕਿੰਗ ਮੇਕਰ ਹੁੰਦੇ ਸਨ ਅਤੇ ਇਹ ਕਿਸੇ ਵੀ ਰਾਜ ਵਿੱਚ ਜਾ ਸਕਦੇ ਸਨ ਔਰ ਰਾਜੇ ਨੂੰ ਪਦਵੀ ਤੋਂ ਹਟਾਉਣ ਦਾ ਅਤੇ ਨਵੇਂ ਰਾਜੇ ਨੂੰ ਬਿਠਾਉਣ ਦਾ ਵੀ ਇਹਨਾਂ ਕੋਲ ਅਧਿਕਾਰ ਹੁੰਦਾ ਸੀ। ਜਿਵੇਂ ਲਿਖਿਆ ਮੱਤੀ 2 ਬਾਬ ਦੀ 3 ਆਇਤ ਵਿੱਚ ਕਿ ਇਹ ਗੱਲ ਸੁਣ ਕੇ ਰਾਜਾ ਹੈਰੋਦੇਸ ਅਤੇ ਸਾਰਾ ਯਰੂਸ਼ਲਮ ਸਣੇ ਘਬਰਾਇਆ। ਇਹ ਕਿਉਂ ਘਬਰਾਇਆ, ਇਹ ਵੇਖਣ ਵਾਲੀ ਗੱਲ ਹੈ। ਇਸ ਮਜੂਸੀਆਂ ਦੇ ਆਉਣ ਦਾ ਕੁਝ ਖਾਸ ਮਕਸਦ ਹੁੰਦਾ ਸੀ। ਕਿਸੇ ਵੀ ਰਾਜ ਵਿੱਚ ਜਦੋਂ ਇਹ ਜਾਂਦੇ ਸਨ ਤੇ ਇਹਦੇ ਕੋਈ ਮਕਸਦ ਹੁੰਦਾ ਸੀ। ਜਿਵੇਂ ਇੱਕ ਵਾਰੀ ਅਰਮੀਨੀਆ ਦਾ ਰਾਜਾ ਰਿਟੀਗਾਰਡ ਕੁਝ ਮਜੂਸੀਆਂ ਦੇ ਨਾਲ ਨੀਰੋ ਬਾਦਸ਼ਾਹ ਨੂੰ ਮਿਲਣ ਗਿਆ ਤੇ ਨੀਰੋ ਬਾਦਸ਼ਾਹ ਘਬਰਾ ਗਿਆ ਤੇ ਉਹਨਾਂ ਦੀ ਖਾਤਰਦਾਰੀ ਵਿੱਚ ਕੋਈ ਕਸਰ ਨਾ ਰਹਿ ਜਾਵੇ, ਇਸ ਕਰਕੇ ਉਹਨੇ ਬਹੁਤ ਵੱਡੀ ਦਾਵਤ ਕੀਤੀ। ਅਸੀਂ ਜਾਣਦੇ ਹਾਂ ਕਿ ਨੀਰੋ ਬਾਦਸ਼ਾਹ ਇੱਕ ਖਤਰਨਾਕ ਰਾਜਾ ਸੀ।
ਨੀਰੋ ਈਸਾਈਆਂ ਦੇ ਖਿਲਾਫ ਸੀ, ਕਿਉਂਕਿ ਈਸਾਈ ਘੱਟ ਗਿਣਤੀ ਸਨ ਅਤੇ ਉਹ ਆਪਣੇ ਜਸ਼ਨਾਂ ਵਿੱਚ ਅਕਸਰ ਈਸਾਈਆਂ ਨੂੰ ਟਾਰਗੇਟ ਕਰਦਾ ਸੀ। ਈਸਾਈਆਂ ਨੂੰ ਸ਼ੇਰਾਂ ਦੇ ਅੱਗੇ ਪਾ ਦਿੰਦਾ ਸੀ ਤੇ ਆਪਣੇ ਜਸ਼ਨ ਵਿੱਚ ਹਨੇਰਾ ਰੱਖਦਾ ਸੀ ਤੇ ਚਾਨਣ ਦੇ ਲਈ ਈਸਾਈਆਂ ਨੂੰ ਅੱਗ ਲਾ ਕੇ ਸਾੜਦਾ ਸੀ। ਜਦੋਂ ਤੱਕ ਉਹ ਮੱਚਦੇ ਰਹਿੰਦੇ ਸਨ ਤਾਂ ਉਹ ਜਸ਼ਨ ਮਨਾਉਂਦਾ ਰਹਿੰਦਾ ਸੀ। ਸੋ ਇਸ ਤਰ੍ਹਾਂ ਦੇ ਰਾਜੇ ਨੇ ਵੀ ਉਹਨਾਂ ਮਜੂਸੀਆਂ ਦੀ ਖਾਤਰਦਾਰੀ ਵਿੱਚ ਕੋਈ ਕਸਰ ਨਹੀਂ ਛੱਡੀ। ਦੱਸਦੇ ਹਨ ਕਿ ਮਜੂਸੀਆਂ ਦੀ ਖਾਤਰਦਾਰੀ ਵਿੱਚ 8 ਲੱਖ ਰੋਜ਼ਾਨਾ ਰੋਮਨ ਕਰੰਸੀ ਖਰਚ ਕਰਦਾ ਸੀ ਤੇ ਜਦੋਂ ਉਹ ਮਜੂਸੀ ਜਾਣ ਲੱਗੇ ਤਾਂ ਤੋਹਫੇ ਦੇ ਤੌਰ ਤੇ ਉਹਨਾਂ ਨੂੰ 1 ਲੱਖ ਕਰੰਸੀ, ਰੋਮਨ ਕਰੰਸੀ ਦਿੱਤੀ। ਸੋ ਮਜੂਸੀਆਂ ਦੀ ਆਮਦ ਦੇ ਵੇਲੇ ਜਦੋਂ ਰਾਜਾ ਹੈਰੋਦਿਸ ਦੇ ਮਹਿਲ ਵਿੱਚ ਹੋਈ ਤਾਂ ਰਾਜਾ ਹੈਰੋਦਿਸ ਵੀ ਘਬਰਾ ਗਿਆ ਤੇ ਸਾਰਾ ਯਰੂਸ਼ਲਮ ਵੀ ਘਬਰਾ ਗਿਆ ਤੇ ਰਾਜਾ ਚੁੱਪ ਚਪੀਤੇ ਬਾਲਕ ਯਿਸੂ ਦੀ ਖੋਜ ਵਿੱਚ ਲੱਗ ਗਿਆ। ਦੱਸਦੇ ਨੇ ਕਿ ਜਦੋਂ ਮੱਤੀ ਦੀ ਇੰਜੀਲ 2 ਬਾਬ ਉਹਦੀ 11 ਆਇਤ ਵਿੱਚ ਲਿਖਿਆ ਹੈ ਕਿ ਉਹਨਾਂ ਨੇ ਉਸ ਘਰ ਵਿੱਚ ਜਾ ਕੇ ਬਾਲਕ ਨੂੰ ਅਤੇ ਉਸ ਦੀ ਮਾਤਾ ਮਰੀਅਮ ਦੇ ਨਾਲ ਡਿੱਠਾ ਔਰ ਪੈਰੀਂ ਪੈ ਕੇ ਮੱਥਾ ਟੇਕਿਆ ਤੇ ਆਪਣੀਆਂ ਥੈਲੀਆਂ ਖੋਲ੍ਹ ਕੇ ਸੋਨਾ, ਮੋਹਰ, ਲੁਬਾਨ, ਗੰਧਰਸ ਉਹਦੀ ਭੇਟ ਚੜ੍ਹਾਇਆ। ਇਹ ਸੋਨਾ, ਮੋਹਰ, ਲੁਬਾਨ ਯਿਸੂ ਮਸੀਹ ਨੂੰ ਰਾਜਾ ਹੋਣ ਦਾ ਘੋਸ਼ਿਤ ਕਰਦਾ ਹੈ। ਇਸ ਲਈ ਉਹ ਰਾਜੇ ਬੜੀ ਦੂਰ ਤੋਂ ਯਿਸੂ ਮਸੀਹ ਦੇ ਦਰਸ਼ਨ ਕਰਨ ਵਾਸਤੇ ਆਏ। ਆਓ ਅਸੀਂ ਵੀ ਸਾਰੇ ਉਹਨਾਂ ਰਾਜਿਆਂ ਦੇ ਨਾਲ ਮਿਲ ਕੇ ਪ੍ਰਭੂ ਯਿਸੂ ਮਸੀਹ ਦੇ ਦਰਸ਼ਨ ਕਰੀਏ, ਆਪਣੇ ਦਿਲਾਂ ਨੂੰ ਖੋਲ੍ਹੀਏ ਤੇ ਪ੍ਰਭੂ ਯਿਸੂ ਮਸੀਹ ਨੂੰ ਆਪਣੇ ਨਜ਼ਰਾਨੇ ਭੇਟ ਕਰੀਏ। ਅੱਜ ਸਾਡੇ ਕੋਲ ਭਾਵੇਂ ਸੋਨਾ, ਮੋਹਰ, ਲੁਬਾਨ ਨਹੀਂ ਹਨ, ਪਰ ਅਸੀਂ ਆਪਣਾ ਦਿਲ ਪ੍ਰਭੂ ਯਿਸੂ ਮਸੀਹ ਦੇ ਚਰਨਾਂ ਵਿੱਚ ਭੇਟ ਕਰ ਸਕਦੇ ਹਾਂ।